ਤਾਂ ਭੁੱਲ ਜਾਓ, ਉਹਦਾ ਵੀ ਮੱਖਣੀ ਗਰਮ, ਦੁੱਧ ਗਰਮ, ਦਹੀਂ ਵੇਖ, ਪਤਲੇ ਹੋਣ ਵਾਲੇ ਖਿਆਲ ਭੁੱਲ ਜਾਓ ਬਾਈ। ਨਾਲੇ ਉਹ ਘਿਓ ਪਿਆ ਫੇਰ, ਤੇ ਜਿੰਨੇ ਵੀਰ ਨੇ ਲੈਣਾ ਲੈ ਜੇ ਹਨਾ, ਆਣ ਕੇ ਆਣ ਕੇ ਹੀ ਲੈ ਜੇ ਯਾਰ। ਪਾਰਸਲ ਪੁਰਸਲ ਪ੍ਰੋਬਲਮ ਆ ਜਾਂਦੀ, ਅਗਲਾ ਵਿੱਚ ਦਾਲ ਨਾ ਲਾ ਜੇ।
ਪੁਰਸਲ ਨਹੀਂ ਜਾਂਦੇਗੇ।
ਹਾਂ, ਬੀਬੀ ਜੀ ਦੇ ਅਕੋਰਡਿੰਗ ਪਾਰਸਲ ਨਹੀਂ ਜਾਂਦੇ, ਤੇ ਉਹ ਸਾਰਾ ਪੈਸਾ ਮੈਨੂੰ ਜਮਾ ਕਰਾ ਕੇ ਜਾਇਓ, ਜਿੰਨਾ ਘਿਓ ਦਾ ਆ ਸਾਰਾ ਪੈਸਾ ਮੈਨੂੰ ਫੜਾ ਜਿਓ।
ਦੇ ਦਿੰਨੇ ਆ।
ਹਾਂ, ਨਹੀਂ ਦੇਣਾ ਮਤਲਬ ਇੰਨੇ ਹੀ ਕਬਜ਼ਾ ਕਰਨਾ। Good morning, have a nice day. ਹਾਂ, ਕੀ ਬੋਲਣੀ ਆ?
ਕੀ ਬੋਲਦੀ ਆ ਵੀ ਹੱਥ ਨਹੀਂ ਚੱਲੇ ਰਹਿੰਦੇ ਆ, ਵੱਢ ਕੇ ਸੁੱਟਤੀਆਂ ਨਾ।
ਜੇ ਕਾਫੀ ਪੀਤੀ ਤੇ ਮੁੱਛਾਂ ਆ ਗਈਆਂ ਦਾੜੀ ਤੇ।
ਕੋਈ ਨਹੀਂ ਆਈਆਂ ਤਾਂ ਮੇਰੇ ਹੀ ਆਈਆਂ, ਤੇਰੇ ਤਾਂ ਨਹੀਂ ਆਈਆਂ।
ਸਾਫ਼ ਕੋ ਕੀਤੀਆਂ? ਕੀਵੀ ਖਾਣ ਚੱਲਾ ਜੱਟ, ਕੀਵੀ।
ਮੈਂ ਤਾਂ ਕਿਸੇ ਨੂੰ
ਚੱਲ ਜੇ ਤੇਰੇ ਢਿੱਡ 'ਚ ਨਾ ਛੁਰੀ ਵੱਜੀ ਤਾਂ ਕਰੀ।
ਕੀਵੀ ਖਾਣ ਚੱਲਾ, ਕੀਵੀ ਕੀਵੀ। ਰਾਜੇ, ਉਹ ਜਿਹੜੀ ਐਕਸਰਸਾਈਜ਼ ਕੀਤੀ ਨਾ ਕੱਲ, ਉਹ ਕਰਕੇ।
ਵੱਜੀ ਤਾਂ ਕਰੀ। ਮੇਰੇ ਹੀ ਆਈਆਂ, ਤੇਰੇ ਤਾਂ ਨਹੀਂ ਆਈਆਂ।
ਸਾਫ਼ ਕੋ ਕੀਤੀਆਂ? ਕੀਵੀ ਖਾਣ ਚੱਲਾ ਜੱਟ, ਕੀਵੀ।
ਮੈਂ ਤਾਂ ਕਿਸੇ ਨੂੰ
ਚੱਲ ਜੇ ਤੇਰੇ ਢਿੱਡ 'ਚ ਨਾ ਛੁਰੀ।